Janamashtmi ਦੇ ਮੌਕੇ ਦੇ ਉੱਤੇ ਮੰਦਿਰ ਦੇ ਬਾਹਰ ਤਾੜ-ਤਾੜ ਗੋਲੀਆਂ ਚੱਲੀਆਂ ਨੇ ਤੇ ਗੈਂਗਵਾਰ ਦੇ ਸੰਦਰਭ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਫਾਇਰਿੰਗ ਹੋਈ ਹੈ। ਤਾਂ AMRITSAR ਦੇ ਛੇਹਰਟਾ ਇਲਾਕੇ ਦੇ ਵਿੱਚ Janamashtmi ਦੇ ਦੌਰਾਨ ਮਾਹੌਲ ਉਸ ਵੇਲੇ ਤਣਾਅਪੂਰਨ ਹੋਇਆ ਹੈ ਜਦ ਦੋ ਧਿਰਾਂ ਦੇ ਵਿੱਚ ਵਿਵਾਦ ਹੋਇਆ ਹੈ ਤੇ ਗੋਲੀਆਂ ਚੱਲ ਪਈਆਂ ਨੇ, ਜਿਸ ਵਿੱਚ ਗੋਲੀ ਲੱਗਣ ਦੇ ਨਾਲ ਦੋ ਲੋਕ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਇਨਵੈਸਟੀਗੇਸ਼ਨ ਡੀਸੀਪੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਆਰੋਪੀ ਦੇ ਵੱਲੋਂ ਵਿਰੋਧੀ ਧਿਰ ਤੇ ਪੁਲਿਸ ਦੇ ਉੱਤੇ ਵੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਜਵਾਬੀ ਕਾਰਵਾਈ ਕੀਤੀ ਤੇ ਉਸ ਨੂੰ ਕਾਬੂ ਕੀਤਾ। ਨਿਖਿਲ ਜੋ ਕਿ ਦੋਸ਼ੀ ਹੈ, ਤਾਂ ਲੱਤ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਜ਼ਖਮੀ ਹੁੰਦਾ ਹੈ, ਜਿਸ ਨੂੰ ਕਿ ਹਸਪਤਾਲ ਲਿਆਂਦਾ ਗਿਆ। ਤਾਂ ਪੁਲਿਸ ਦੇ ਵੱਲੋਂ ਹਥਿਆਰ ਬਰਾਮਦ ਕਰ ਲਏ ਗਏ ਨੇ, 5 ਤੋਂ 6 ਫਾਇਰ ਕੀਤੇ ਗਏ ਸਨ। ਤਾਂ ਦੋਸ਼ੀ ਤੇ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਕਈ ਮਾਮਲੇ ਦਰਜ ਨੇ। ਤਾਂ ਪੁਲਿਸ ਦੇ ਵੱਲੋਂ ਬਹਾਦਰੀ ਵਿਖਾਉਂਦਿਆਂ ਇਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ। ਹਾਲਾਂਕਿ ਹੁਣ ਇਸ ਨੂੰ ਗੈਂਗ ਵਾਰ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਤੇ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਥੇ Janamashtmi ਦਾ ਮੌਕਾ ਸੀ, ਜਿਸ ਮੌਕੇ ਪੁਲਿਸ ਦੇ ਵੱਲੋਂ ਪੈਟਰੋਲਿੰਗ ਕੀਤੀ ਜਾ ਰਹੀ ਸੀ ਤੇ ਇਸੇ ਦਰਮਿਆਨ ਦੋ ਧਿਰਾਂ ਦੇ ਵਿੱਚ ਵਿਵਾਦ ਦਾ ਇਹ ਮਾਮਲਾ ਸਾਹਮਣੇ ਆਇਆ।
ਦੇਖੋ, ਅੱਜ Janamashtmi ਦੇ ਸੰਬੰਧ 'ਚ ਕਮਿਸ਼ਨਰ AMRITSAR ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਆ। ਡਿਊਟੀ ਦੇ ਸੰਬੰਧ ਵਿੱਚ ਡਿਊਟੀ ਚੱਲ ਰਹੀ ਹੈ ਔਰ ਇਸੇ ਲੜੀ 'ਚ ਸਾਡੇ SHO Chheharta Vinod Kumar ਇਸੇ ਏਰੀਏ 'ਚ ਹੀ ਘੁੰਮ ਰਹੇ ਸੀਗੇ ਪੈਟਰੋਲਿੰਗ ਤੇ, ਖੰਡ ਵਾਲਾ ਏਰੀਏ ਵਿੱਚ। ਉੱਥੇ ਉਹਨਾਂ ਨੂੰ ਜਿੱਥੇ ਅਸੀਂ ਖੜ੍ਹੇ ਹਾਂ ਥੋੜ੍ਹੀ ਦੂਰ ਹੀ ਇੱਕ ਲੜਾਈ ਹੋਈ ਹੈ ਔਰ ਉਹਦੇ ਬਾਰੇ ਸਾਡੇ SHO ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਉੱਥੇ ਗਰੁੱਪ ਨੇ, ਉਹ ਆਪਸ ਵਿੱਚ ਲੜਾਈ ਕਰਨ ਦੀ ਫਰਾਕ 'ਚ ਨੇ। ਇਹ ਇਮੀਡੀਏਟਲੀ ਉੱਥੇ ਮੌਕੇ 'ਤੇ ਪਹੁੰਚੇ ਨੇ। ਜਾ ਕੇ ਜਦੋਂ ਇਹ ਗਏ ਆ ਉੱਥੇ, ਉਸੇ ਵੇਲੇ ਹੀ ਉਹ ਜਾਂਦਿਆਂ ਨੂੰ ਉਹਨਾਂ ਨੇ ਇੱਦਾਂ ਆਪਸ ਵਿੱਚ ਝਗੜਾ ਕਰ ਰਹੇ ਸੀਗੇ ਔਰ ਉੱਥੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਪੇਟ 'ਚ ਗੋਲੀਆਂ ਵੱਜੀਆਂ ਔਰ ਇੱਕ ਬੰਦਾ ਹੋਰ ਸੀਗਾ, ਦੋ ਜਣੇ ਸੀਗੇ। ਇੱਕ ਦਾ ਨਾਮ ਸੁਖਵਿੰਦਰ ਸਿੰਘ ਹੈਗਾ ਮੋਹਣੀ ਪਾਰਕ ਦਾ, ਇਹਦੇ ਪੇਟ 'ਚ ਗੋਲੀਆਂ ਵੱਜੀਆਂ ਹੈਗੀਆਂ। ਇੱਕ ਅੰਮ੍ਰਿਤਪਾਲ ਸਿੰਘ ਹੈ, ਇਹਦੇ ਵੀ ਹੱਥ 'ਤੇ ਗੋਲੀ ਵੱਜੀ ਹੈ। ਔਰ ਸਾਡੀ ਪੁਲਿਸ ਪਾਰਟੀ ਜਿਹੜੇ ਇੰਸਪੈਕਟਰ ਵਿਨੋਦ ਕੁਮਾਰ ਜਿਹੜੇ ਉੱਥੇ ਮੌਕੇ 'ਤੇ ਪਹੁੰਚੇ ਆ, ਇਹਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਇਮੀਡੀਏਟਲੀ ਇੱਕ ਤਾਂ ਦੋਸ਼ੀਆਂ ਨੂੰ ਜਦੋਂ ਇਹਨਾਂ ਨੇ ਉੱਥੇ ਐਕਸ਼ਨ 'ਚ ਆਏ ਆ, ਜਿਹੜੇ ਦੂਜੇ ਪਾਸੇ ਸੀ ਨਿਖਲ ਚਾਹਲ ਹੈਗਾ ਇੱਕ ਔਰ ਗਵਾਲਾ ਨਾਂ ਹੈਗਾ, ਇਹ ਗਵਾਲਾ ਮੰਡੀ ਦਾ ਰਹਿਣ ਵਾਲਾ ਔਰ ਇਹਨੇ ਫਿਰ ਇਹ ਯਕਦਮ ਭੱਜ ਪਿਆ ਅਤੇ ਇਹਨੇ ਐਕਚੁਅਲੀ ਦੂਜੀ ਪਾਰਟੀ 'ਤੇ ਗੋਲੀਆਂ ਮਾਰੀਆਂ ਔਰ ਇੱਕ ਨਾਲ ਹੋਰ ਸੀ ਬੰਦਾ ਇਹਦੇ ਬਿਕਰਮਜੀਤ ਸਿੰਘ, ਉਹ ਉੱਥੇ ਐਪਰੀਹੈਂਡ ਕਰ ਲਿਆ ਆਪਣੀ ਪੁਲਿਸ ਪਾਰਟੀ ਨੇ। ਜਿਹੜਾ ਇਹ ਮੁੰਡਾ ਹੈਗਾ ਨਿਖਿਲ ਚਾਹਲ। ਇਹ ਜਦੋਂ ਇੱਥੇ ਆਇਆ, ਇਹ ਯਕਦਮ ਫਿਰ ਅੱਗੇ ਭੱਜ ਗਏ ਤੇ ਆਹ ਪਾਰਕ ਜਿਹੜਾ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ, ਇੱਥੋਂ ਇਹ ਟੱਪ ਕੇ ਅੰਦਰ ਚਲਾ ਗਿਆ। POLICE ਨੇ ਬੜੀ ਹਿੰਮਤ ਕੀਤੀ, ਮਿੰਟੋ ਮਿੰਟੀ ਮੁਲਾਜ਼ਮ ਮਗਰ ਚਲੇ ਗਏ। ਇਹਨੇ POLICE ਤੇ ਵੀ 4-5 ਫਾਇਰ ਕੀਤੇ ਆ। ਉਹ ਲੱਕੀਲੀ POLICE ਬਚ ਗਈ ਔਰ ਬਹੁਤ ਹੀ ਐਸਐਚਓ ਵਿਨੋਦ ਕੁਮਾਰ ਸਾਡੇ, ਉਹਨਾਂ ਨੇ ਆਪਣੇ ਸੈਲਫ ਡਿਫੈਂਸ ਕਰਦੇ ਹੋਏ ਫਿਰ ਉਹਨੂੰ ਰਿਟੈਲੀਏਟ ਕੀਤਾ ਔਰ ਉਹਦੇ 'ਚ ਉਹਦੇ ਫਿਰ ਲੱਤ 'ਤੇ ਗੋਲੀ ਲੱਗੀ ਹੈ ਔਰ ਨਿਖਿਲ ਦੇ, ਉਹਨੂੰ ਵੀ ਅਸੀਂ ਹਸਪੀਟਲ ਭੇਜਤਾ। ਜਿਹੜੇ ਦੋ ਬੰਦੇ ਪਹਿਲਾਂ ਇੰਜਰਡ ਹੋਏ ਆ, ਉਹਨਾਂ ਨੂੰ ਵੀ ਅਸੀਂ ਹਸਪੀਟਲ ਭੇਜਤਾ ਹੈਗਾ। ਔਰ ਇਹਦੇ 'ਚ ਜਿਹੜਾ ਹੈਗਾ, ਮੈਂ ਦੱਸਣਾ ਚਾਹੁੰਦਾ, ਜਿਹੜਾ ਨਿਖਿਲ ਹੈਗਾ, ਇਹ 'ਤੇ ਦੋ ਪਰਚੇ ਦਰਜ ਨੇ ਆਲਰੇਡੀ। ਇੱਕ ਤਾਂ PAU ਲੁਧਿਆਣੇ ਦਰਜ ਹੈਗਾ ਔਰ ਇੱਕ ਇਸੇ ਥਾਣੇ 'ਚ ਹੀ ਖੰਡ ਵਾਲੇ ਏਰੀਏ 'ਚ ਇਸ ਬੰਦੇ ਨੇ ਗੋਲੀ ਚਲਾਈ ਸੀਗੀ ਲੋਹੜੀ ਵਾਲੇ ਦਿਨ, ਔਰ ਉੱਥੇ ਵੀ ਇੱਕ ਬੰਦਾ ਇੰਜਰਡ ਹੋਇਆ। ਉਹਦੇ ਵਿੱਚ ਇਹ ਭੱਜਾ ਹੋਇਆ ਸੀਗਾ, ਉਹਦੇ 'ਚ ਭੱਜਾ ਹੋਇਆ ਸੀਗਾ। ਇਹਨਾਂ ਦੇ ਨਾਲ ਹੋਰ ਵੀ ਦੋਨੇ ਪਾਸਿਆਂ ਤੋਂ ਸੀਗੇ ਬੰਦੇ ਔਰ ਉਹ ਬਾਕੀ ਤਾਂ ਭੱਜ ਭੁੱਜ ਗਏ ਨੇ। ਬਾਕੀ ਇਹ ਸਾਡੀ POLICE ਪਾਰਟੀ ਨੇ ਅੱਜ ਬੜਾ ਚੁਸਤੀ ਫੁਰਤੀ ਦਿਖਾਉਂਦੇ ਹੋਏ ਇਮੀਡੀਏਟਲੀ ਇਹ ਦੋ ਦੋਸ਼ੀ ਫੜ ਲਏ ਨੇ। ਬਾਕੀ ਚਲੋ ਦੋ ਉਹਨਾਂ ਨੂੰ ਹਸਪੀਟਲ ਭੇਜਤਾ ਹੈਗਾ ਜਿਹੜੇ ਦੂਜੀ ਪਾਰਟੀ ਦੇ ਸੀਗੇ। ਇਹਦੇ 'ਚ ਜਿਹੜਾ ਇਹਨਾਂ ਨੇ ਇਹ ਸਾਰਾ ਇੰਸੀਡੈਂਟ ਹੋਇਆ, ਇਹਦੇ ਰਿਗਾਰਡਿੰਗ ਪਰਚਾ ਦਰਜ ਕੀਤਾ ਜਾ ਰਿਹਾ।
ਵੈਪਨ ਕਿਹੜਾ ਬਰਾਮਦ ਹੋਇਆ?
30 ਬੋਰ ਦਾ ਪਿਸਟਲ ਇਹਦੇ ਕੋਲ ਮਿਲਿਆ ਹੈਗਾ, 30 ਬੋਰ ਦਾ, ਔਰ ਕਰੀਬ 5 ਤੋਂ 6 ਇਹਨੇ ਫਾਇਰ ਕੀਤੇ ਆ।
ਸਰ, ਉਹਨਾਂ ਦੀ ਕੰਡੀਸ਼ਨ ਕਿਹੋ ਜਿਹੀ ਹੈ ਤੇ ਗੋਲੀ ਲੱਗੀ ਸੀਰੀਅਸ ਹੈ?
ਦੇਖੋ, ਪੇਟ 'ਚ ਗੋਲੀਆਂ ਲੱਗੀਆਂ ਹੋਈਆਂ, ਪੇਟ 'ਚ ਲੱਗੀਆਂ, ਉਹਦੀ ਹਾਲਤ ਥੋੜ੍ਹੀ ਜਿਹੀ ਨਾਜ਼ੁਕ ਦੱਸ ਰਹੇ ਆ। ਬਾਕੀ ਇੱਕ ਦੇ ਹੱਥ 'ਚ ਲੱਗੀ ਹੈਗੀ ਆ। ਬਾਕੀ ਉਹਨਾਂ ਨੂੰ ਅਸੀਂ ਸਾਡੀ ਟੀਮ ਲੱਗ ਨੂੰ ਚੈੱਕ ਕਰ ਰਹੀ ਹੈ। ਬਾਕੀ ਜੋ ਵੀ ਇਹ 'ਚ ਹੁਣ ਲੀਗਲ ਐਕਸ਼ਨ ਜਿਹੜਾ ਹੈਗਾ ਬਣਦਾ, ਉਹ ਲਿਆ ਜਾ ਰਿਹਾ।
ਦੋ
ਸਰ, ਟੋਟਲ ਕਿੰਨੇ ਜਾਣੇ ਸੀ ਜਿਨ੍ਹਾਂ ਦੇ ਵਿੱਚ ਇਹ ਝਗੜਾ ਹੋਇਆ ਤੇ ਜਦੋਂ ਇਹ ਲੜਾਈ ਹੋਈ ਫਿਰ?
ਦੇਖੋ, ਇਹ 8 ਤੋਂ 10 ਦੇ ਕਰੀਬ ਹੈਗੇ ਆ, ਕਰੀਬ 8:30 ਵਜੇ ਦੀ ਗੱਲ ਹੈ ਜਦੋਂ POLICE ਉੱਥੇ ਇਮੀਡੀਏਟਲੀ ਪਹੁੰਚ ਗਈ। ਬਾਕੀ ਤਾਂ ਸਾਰੇ ਭੱਜ ਗਏ ਤੇ ਦੋ POLICE ਨੇ ਫੜ ਲਏ। ਇੱਕ ਫੜ ਲਿਆ ਸੀ, ਇੱਕ ਭੱਜ ਪਿਆ ਅੱਗੇ, ਫਿਰ ਉਹਦੇ ਮਗਰ ਜਾਂਦੇ ਜਾਂਦੇ ਉਹਨੂੰ ਵੀ ਫੜ ਲਿਆ, ਬਾਅਦ ਚੋਂ ਇੰਜਰਡ ਹੋ ਗਿਆ। ਦੋ ਦੂਜੀ ਪਾਰਟੀ ਦੇ ਇੰਜਰਡ ਹੋਏ ਸੀ, ਉਹ ਹਸਪੀਟਲ ਭੇਜਤੇ ਆ। ਬਾਕੀ ਸਾਰਾ ਹੁਣ ਇਹਦਾ ਫਰਦਰ ਜੋ ਵੀ ਇਨਵੈਸਟੀਗੇਸ਼ਨ ਕਰ ਰਹੇ ਆ, ਇਨਵੈਸਟਿੰਗ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ।
ਸਰ, ਇਹ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋਏ ਨੇ ਦੋਨੋਂ ਜਿਹੜੇ ਹੋਏ ਨੇ ਜ਼ਖਮੀ ਜਿਹਨਾਂ ਦੇ?
ਨਹੀਂ, ਜਿਹੜੇ ਦੇਖੋ ਜੀ, ਜਿਹੜੇ ਦੋ ਜ਼ਖਮੀ ਹੋਏ ਨੇ, ਸੁਖਵਿੰਦਰ ਔਰ ਇੱਕ ਦੂਜਾ ਮੁੰਡਾ ਵਿਕਰਮ ਹੈਗਾ, ਉਹ ਤਾਂ ਇਸ ਦੋਸ਼ੀ ਵੱਲੋਂ ਗੋਲੀਆਂ ਚਲਾਈਆਂ ਜਿਹੜੀਆਂ ਸੀ, ਉਹਦੇ ਨਾਲ ਜ਼ਖਮੀ ਹੋਏ, ਉਹਨਾਂ ਨਾਲ ਜ਼ਖਮੀ।
ਸਰ, ਕੋਈ ਪਤਾ ਲੱਗਾ ਕਿ ਇਹਨਾਂ ਦਾ ਕੋਈ ਪੁਰਾਣਾ ਝਗੜਾ ਹੈ ਜਾਂ ਕੀ?
ਉਹਨਾਂ ਪੁਰਾਣੇ ਇਹਨਾਂ ਦੀ ਕੋਈ ਰਾਈਵਲਰੀ ਹੈਗੀ ਹੈ। ਬਾਕੀ ਅਸੀਂ ਥੋਰਲੀ ਹੁਣ ਇਨਵੈਸਟੀਗੇਟ ਕਰਾਂਗੇ। ਤੇ ਜਿਹੜਾ ਇਹ ਬੰਦਾ ਹੈਗਾ ਨਿਖਿਲ, ਇਹ POLICE 'ਤੇ ਇਹਨੇ ਅਟੈਕ ਕਰਤਾ ਸੀਗਾ ਨਾਲ ਜਦੋਂ ਉਹ ਫਿਰ POLICE ਦੀ ਦੁਆਰਾ ਜਦੋਂ ਜਵਾਬੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ ਵਾਸਤੇ, ਉਦੋਂ ਜ਼ਖਮੀ ਹੋਇਆ।
ਸਰ, ਜਿਵੇਂ ਕਿ ਦੋਵੇਂ ਇੱਥੋਂ ਦੇ ਰਹਿਣ ਵਾਲੇ ਨਹੀਂ ਹੈਗੇ, ਤੇ ਫਿਰ ਇੱਥੇ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਗੈਂਗਵਾਰ ਹੋਣੀ ਤੇ ਲੜਾਈ ਕਰਨ
ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਦੇਖੋ, ਇਹ ਸਾਰਾ ਤੁਹਾਨੂੰ ਦੱਸਿਆ, ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਵੀ ਇਹਦੇ 'ਚ ਇਹ ਗੈਂਗਵਾਰ ਹੋਣ ਲੱਗੀ ਸੀ, ਜਿਹਦੀ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ।
ਵਾਸਤੇ AMRITSAR ਆਉਂਦੇ?
ਐਸਐਚਓ ਇਸੇ ਕਰਕੇ ਮੌਕੇ 'ਤੇ ਪਹੁੰਚੇ ਸੀਗੇ। ਮੌਕੇ ਉਹ ਆ ਵੀ ਇਹ ਗੋਲੀਆਂ ਦੇਖੋ, 4-5 ਤਾਂ ਕਰੀਬ POLICE 'ਤੇ ਫਾਇਰਿੰਗ ਹੋਈ ਹੈ।
ਸਰ, ਕਿੰਨੀਆਂ ਰਾਉਂਡ ਗੋਲੀਆਂ?
ਬਾਕੀ ਪਹਿਲਾਂ ਵੀ ਉੱਥੇ 3-4 ਮੌਕੇ 'ਤੇ ਚੱਲੀਆਂ ਹੈਗੀਆਂ।
ਠੀਕ।
ਬਾਕੀ।